ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰ ਦਿਆਂਗੇ ਤੇ ਅੱਜ ਆਪਾਂ ਆਪਣੇ ਘਰੇ ਆ, ਕੰਮ ਧੰਦੇ ਸ਼ੁਰੂ ਕਰਦੇ ਹਾਂ ਘਰ ਦੇ ਨਾ ਰੂਟੀਨ ਦੇ ਵਿੱਚ, ਕਿਉਂਕਿ ਕਿੰਨੇ ਦਿਨ ਹੋ ਗਏ ਅਪਸੈਟ ਚੱਲਦਿਆਂ ਨੂੰ ਨਾ, ਤੇ ਬਾਹਰਲਾ ਵਿਆਹ ਵਾਲਾ ਖਾਣਾ ਖਾ ਖਾ ਬਿਮਾਰ ਵੀ ਹੋ ਗਏ। ਤੇ ਹੁਣ ਭਾਈ ਆਪਾਂ ਕੰਮ ਕਰੇ ਬਿਨਾਂ ਤਾਂ ਸਰਦਾ ਨਹੀਂ। ਹੁਣ ਕੰਮ ਸਵੇਰ ਦੇ ਕੰਮ ਨੇ ਜਿਹੜੇ ਮੈਂ ਕਰ ਲਏ ਨੇਗੇ, ਮੱਝਾਂ ਦਾ ਵੀ ਨਿਬੇੜ ਲਿਆ, ਚੁੱਲ੍ਹੇ ਦਾ ਵੀ ਨਿਬੇੜ ਲਿਆ ਨਾ। ਤੇ ਹੁਣ ਇੱਧਰ ਮੈਂ ਮਾਸੀ ਕੀ ਟੈਂਕੀ ਭਰਨ ਆਈ ਤੀ, ਤਿੰਨ ਦਿਨ ਹੋ ਗਏ ਮਾਸੀ ਨੂੰ ਗਈ ਨੂੰ। ਮਾਸੀ ਗਈ ਹੋਈ ਹੈਗੀ, ਹੁਣ ਫਿਰ ਪਾਣੀ ਉੱਧਰ ਜਾਂਦਾ ਨਾ, ਮਾਂ ਖਤਮ ਨਾ ਹੋ ਜੇ ਕਿਤੇ, ਲਾਈਟ ਲੂਟ ਨਾ ਵਗ ਜੇ। ਜਾਂਦੀ ਮਾਸੀ ਭਰ ਕੇ ਗਈ ਸੀਗੀ। ਆਪਾਂ ਇੱਧਰੋਂ ਵੀ ਦੇਖ ਲਈ ਪਾਣੀ ਕਿੱਧਰ ਜਾ ਰਿਹਾ ਹੈਗਾ। ਆਏ ਗੋਡੇ ਵੀ ਦੁਖਣ ਲੱਗ ਗਏ, ਲੱਤਾਂ ਵੀ ਦੁਖਦੀਆਂ ਨੇ, ਸਿਰ ਵੀ ਦੁਖਦਾ, ਗਲਾ ਵੀ ਖਰਾਬ ਹੋ ਗਿਆ, ਮਰੀਜ਼ ਬਣ ਗਏ। ਇੱਕ ਸਾਡਾ ਮਰੀਜ਼ ਇੱਧਰ ਪਿਆ ਹੈਗਾ, ਉਹਨੂੰ ਜ਼ਿਆਦਾ ਬੁਖਾਰ ਹੋ ਗਿਆ, ਕੱਲ੍ਹ ਦਾ ਉਲਟੀਆਂ ਬੁਖਾਰ। ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਚਾਹ ਬਣਾ ਕੇ ਦਿੰਨੀ ਹੈਗੀ। ਨਾ ਰਾਤ ਰੋਟੀ ਖਾਧੀ ਹੈ, ਨਾ ਹੁਣ ਖਾਧੀ ਹੈਗੀ। ਜੇ ਗੋਲੀਆਂ ਲੈ ਕੇ ਪੈ ਗਏ ਤਾਂ ਨਾ ਪਿਆ ਵੀ ਨਹੀਂ ਜਾਂਦਾ ਹੈਗਾ। ਬਿੰਦ ਝੱਟੇ ਫੋਨ, ਬਿੰਦ ਝੱਟੇ ਫੋਨ, ਫੋਨ ਨਹੀਂ ਟਿਕਣ ਦਿੰਦੇ ਹੈਗੇ। ਕੰਮ ਵੀ ਨਾਲ ਹੀ ਕਰਨੇ ਪੈਂਦੇ ਨੇ, ਕੰਮਾਂ ਬਿਨਾਂ ਸਰਦਾ ਨਹੀਂ। ਇਹ ਤੂੰ ਕੀ ਭਾਲਦੀ ਹੈ ਸਾਰਾ ਦਿਨ? ਹੈਂ, ਕੀ ਭਾਲਦੀ ਹੈਗੀ ਦੱਸ? ਮੁੜ ਕੇ ਆ ਗਈ ਸੁਣਨ ਗੱਲਾਂ ਮੇਰੀਆਂ। ਐ ਲੱਗਦਾ ਵੀ ਕਰੜੀ ਚਾਹ ਬਣਾ ਕੇ ਪੀਏ ਵੀ ਗਲਾ ਜਿਹਾ ਠੀਕ ਹੋ ਜਾਊਗਾ, ਵੀ ਵਧੀਆ ਠੀਕ ਠਾਕ ਹੋ ਜਾਵਾਂਗੇ। ਕਿੰਨੀ ਚਾਹ ਚੂ ਪਾ ਲੈਂਦੇ ਆ, ਕਿੰਨੇ ਹੀ ਸਬਜ਼ੀ 'ਚ। ਘਰੇ ਨਾ ਦਾਲ ਬਣਾ ਲਈ ਰਾਤ, ਤਾਂ ਪਰਸੋਂ ਦਾਲ ਬਣਾ ਲਈ, ਰਾਤ ਸਬਜ਼ੀ ਬਣਾ ਲਈ ਆਲੂ ਉਬਾਲ ਕੇ। ਮੈਨੂੰ ਫੇਰ ਵੀ ਉਹਦੇ ਵਿੱਚ ਲੂਣ ਨਹੀਂ ਲੱਗਿਆ ਹੈਗਾ, ਪਤਾ ਨਹੀਂ ਕਾਹ ਤੋਂ। ਲੂਣ ਮਿਰਚ ਐਂ ਲੱਗਦਾ ਵੀ ਪੂਰਾ ਲੂਣ ਮਿਰਚ ਹੋਵੇ ਫੇਰ ਗਲ ਜਾ ਠੀਕ ਹੋ ਜਾਊਗਾ। ਲੂਣ ਮਿਰਚ ਹੀ ਨਹੀਂ ਪੂਰਾ ਹੁੰਦਾ ਹੈਗਾ ਸਬਜ਼ੀ 'ਚ ਨਾ ਦਾਲ 'ਚ। ਰਾਤ ਤਾਂ ਮੈਂ ਸਬਜ਼ੀ ਬਣਾਈ ਸੀ ਆਲੂ ਉਬਾਲ ਕੇ, ਪਰਸੋਂ ਬਣਾਈ ਸੀ ਮੂੰਗੀ ਮਸਰੀ, ਅੱਜ ਮੂੰਗੀ ਧਰਨ ਦੀ ਸਲਾਹ ਹੈਗੀ। ਕੁਛ ਵੀ ਨਹੀਂ ਵਧੀਆ ਲੱਗਦਾ ਹੈਗਾ, ਪਤਾ ਨਹੀਂ ਤਾਂ ਦਿਨ ਵਾਲੇ ਹੋ ਗਏ ਤਾਂ ਕਰਕੇ ਇਸ ਤਰ੍ਹਾਂ ਹੋ ਗਿਆ। ਇੱਕ ਅੱਧਾ ਦਿਨ ਤਾਂ ਚੱਲ ਜਾਂਦਾ। ਨਾਲੇ ਖਾਧਾ ਵੀ ਐ ਸੰਕੋਚ ਕੇ ਹੈਗਾ, ਕੋਈ ਐ ਨਹੀਂ ਹੈਗਾ ਨਾ ਵੀ ਕਦੇ ਠੰਡਾ ਪੀ ਲਿਆ, ਕਦੇ ਕੁਛ ਹੈ ਨਾ, ਕਦੇ ਕੌਫੀ ਪੀ ਲਈ, ਉਹ ਚੀਜ਼ ਵੀ ਨਹੀਂ ਕੀਤਾ ਹੈਗਾ। ਵੀ ਪਤਾ ਨਹੀਂ ਕਿਵੇਂ ਜੇ ਕੁਛ ਹੋ ਗਿਆ। ਬਾਕੀ ਥਕਾਵਟ ਵੀ ਹੋ ਜਾਂਦੀ ਹੈ, ਭੱਜ ਨੱਠ ਸਾਰਾ ਦਿਨ, ਆਲੇ ਦੇ ਟਾਈਮ ਤੇ ਆਲੇ ਦੇ ਵਿਹਾਰਾਂ ਦੇ ਟਾਈਮ ਤੇ ਜਾਣਾ, ਕੰਮ ਵੀ ਕਰਾਉਣਾ ਨਾ ਤੇ ਘਰ ਦੇ ਕੰਮ ਵੀ ਟਾਈਮ ਤੇ ਕਰਨੇ, ਤੇ ਬਸ ਫਿਰ ਉਹੀ ਗੱਲ, ਇੰਨਾ ਸਰੀਰ ਕਿੰਨਾ ਕੁ ਹੁੰਦਾ ਗਾ ਵੀ ਇੰਨੀ ਧਾੜ ਤੰਗੇੜ ਝੱਲੀ ਜਾਊਗਾ ਨਾ, ਫਿਰ ਇੱਕ ਦਿਨ ਤਾਂ ਡਿੱਗਦਾ ਹੀ ਹੈ।
ਮੇਰੀ ਸਲਾਹ ਸੀ ਮੈਂ ਅੱਜ ਨਾ ਸਾਗ ਬਣਾ ਕੇ, ਚੱਲ ਫਿਰ ਵੀ ਮੈਂ ਇੱਕ ਦੋ ਦਿਨ ਰੈਸਟ ਕਰ ਲੂੰਗੀ, ਵਧੀਆ ਠੀਕ ਜੇ ਹੋ ਜੂੰਗੀ ਨਾ। ਅੱਜ ਹੁਣ ਉਧਰ ਮਿਲਣੀ ਕਰਨ ਆਏ ਨੇਗੇ, ਪਾਲਕ ਵਗੈਰਾ ਉਹ ਲੈ ਗਏ, ਥੋੜ੍ਹਾ ਜਿਹਾ ਤਾਂ ਮੈਂ ਰਖਾ ਲਿਆ ਸੀ ਚਾਚੇ ਤੋਂ, ਫਿਰ ਸਾਗ ਨੂੰ ਥੋੜ੍ਹਾ ਹੈਗਾ, ਹੁਣ ਮੈਂ ਛੱਡ ਖੜਾ, ਹੁਣ ਫੇਰ ਹੀ ਦੇਖੂੰਗੀ। ਫਿਰ ਐਂ ਭੈੜਾ ਲੱਗਦਾ, ਉਧਰ ਤਾਂ ਸਰਦਾ ਨਹੀਂ ਸੀ ਨਾ। ਮੈਂ ਦਾਲ ਦੂਲ ਬਣਾ ਲੈਂਦੀ ਅੱਜ, ਮੂੰਗੀ ਤਾਂ ਬਣਾ ਲੂੰਗੀ, ਨਾਲੇ ਪਾਪਾ ਜੀ ਨੂੰ ਚਾਹ ਦੇ ਆਉਂਦੇ ਹਾਂ, ਨਾਲੇ ਆਪ ਪੀ ਲੈਂਦੇ ਹਾਂ। ਮੱਝਾਂ ਤੇ ਪੱਲੀਆਂ ਲਾਉਣ ਵਾਲੀਆਂ ਪਈਆਂ ਨੇਗੀਆਂ, ਇੰਨੀ ਠੰਡ ਹੋ ਗਈ ਹੁਣ ਨਾ, ਹੁਣ ਐਂ ਡਰ ਲੱਗਦਾ ਗਾ ਵੀ ਕਿਤੇ ਪਸ਼ੂਆਂ ਨੂੰ ਵੀ ਨਾ ਠੰਡ ਠੁੰਡ ਲੱਗ ਜੇ, ਕਟਰੂਆਂ ਜਿਆਂ ਨੂੰ। ਮੱਝਾਂ ਤਾਂ ਫਿਰ ਵੀ ਚੱਲ ਜਾਂਦੇ ਨੇ ਕਿਉਂਕਿ ਫੀਡ ਖਾਂਦੀਆਂ ਨੇਗੀਆਂ, ਜਿਹੜੇ ਕਟਰੂ ਹੁੰਦੇ ਨੇ ਸਾਡੇ ਕੱਟਾ ਦਾ ਕਟਰੂ ਤਾਂ ਇਹੋ ਜਿਹੇ ਨੇਗੇ, ਕੱਟਾ ਕੱਟੀ ਜਿਹੜੇ ਛੋਟੇ ਨੇ, ਮੈਂ ਉਹਨਾਂ ਨੂੰ ਦਾਣਾ ਪਾ ਦੇਣੀ, ਦਾਣਾ ਛੱਡ ਦੇਣਗੇ, ਕੱਖ ਕੱਖ ਖਾ ਲੈਣਗੇ। ਨਾਲ ਮੈਂ ਸੁੱਕ ਸੱਕ ਸਿੱਟ ਕੇ ਉਹਨੇ ਫਿਰ ਵੀ ਠੰਡ ਹੋ ਗਈ, ਹੁਣ ਮੌਸਮ ਚੇਂਜ ਹੁੰਦਾ ਜਾਂਦਾ ਗਾ। ਹਾਂ, ਚਾਹ ਧਰੀ ਹੋਈ ਹੈ, ਚਾਹ ਪੀ ਲਈ, ਹੋਰ ਨਹੀਂ ਮੇਰੇ ਲਈ ਕੁਛ ਹੈਗਾ ਜਾ। ਚਲੋ ਜੀ, ਹੁਣ ਮਿਲਦੇ ਆ ਫੇਰ। ਲੋ ਜੀ, ਹੁਣ ਮੈਂ ਲਾਉਣੀ ਹੈਗੀ ਦਾਲ ਨੂੰ ਤੜਕਾ। ਦਾਲ ਮੈਂ ਕੇਰਾਂ ਰਿੰਨ ਲਈ ਹੈ ਨਾ, ਧਰੇ ਨੇ ਅੱਜ ਮੋਠ, ਮੋਠ ਰਿੱਝੇ ਪਏ ਨੇਗੇ, ਹੁਣ ਮੈਂ ਤੜਕਾ ਲਾ ਕੇ ਉਹਦੇ ਵਿੱਚ ਪਾ ਦੂੰਗੀ। ਲਸਣ ਤੇ ਪਿਆਜ਼ ਆਪਾਂ ਭੁੰਨ ਲਏ ਨੇ, ਜੀਰਾ ਵੀ ਪਾ ਲਿਆ, ਹੁਣ ਹਰੀ ਮਿਰਚ ਪਾ ਕੇ ਫਿਰ ਆਪਾਂ ਟਮਾਟਰ ਪਾ ਲਾਂਗੇ। ਤੇ ਵਿਆਹ ਸ਼ਾਦੀ ਦੀਆਂ ਤੇਜ਼ ਤੜਕੇ ਵਾਲੀਆਂ ਦਾਲਾਂ ਸਬਜ਼ੀਆਂ ਖਾ ਕੇ ਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ। ਉਹ ਤਾਂ ਆਪਾਂ ਨੂੰ ਸਵਾਦ ਲੱਗਦੀਆਂ ਨੇਗੀਆਂ, ਬਾਅਦ ਵਿੱਚ ਪਤਾ ਲੱਗਦਾ ਗਾ। ਘਰ ਦੀ ਹਲਕੀ ਜਿਹੀ ਦਾਲ ਵਧੀਆ ਲੱਗਦੀ ਹੈਗੀ। ਮੈਂ ਥੋੜ੍ਹਾ ਹੀ ਤੜਕਾ ਪਾਇਆ, ਤੜਕਾ ਨਹੀਂ ਜ਼ਿਆਦਾ ਪਾਇਆ ਹੈਗਾ ਨਾ। ਹੁਣ ਸਮਾਨ ਤਾਂ ਸਾਰਾ ਪਾਉਣਾ ਹੀ ਪਿਆ ਨਾ, ਪਰ ਓਨੇ ਮਸਾਲੇ ਤਾਂ ਨਹੀਂ ਆਪਾਂ ਪਾਉਂਦੇ ਜਿੰਨੇ ਵੀ ਵਿਆਹ ਸ਼ਾਦੀਆਂ ਦੇ ਵਿੱਚ ਪਾਉਂਦੇ ਨੇਗੇ। ਆਪਾਂ ਤਾਂ ਹਲਕੀ ਜਿਹੀ ਦਾਲ ਬਣਾਵਾਂਗੇ ਜਿਹੜੀ ਹਜ਼ਮ ਆ ਜੇ। ਕੇਰਾਂ ਜਿਹੜਾ ਆਪਣਾ ਹਾਜ਼ਮਾ ਜਿਹਾ ਖਰਾਬ ਹੋ ਜਾਂਦਾ ਗਾ ਤੇਜ਼ ਤੜਕਿਆਂ ਨਾਲ ਨਾ, ਮਸਾਲਿਆਂ ਨਾਲ। ਟਮਾਟਰ ਵੀ ਪਾ ਲੈਂਦੀ ਹਾਂ। ਤਿੰਨ ਵੱਜ ਗਏ ਨੇਗੇ, ਦਾਲ ਨੂੰ ਤੜਕਾ ਲਾ ਕੇ ਹਜੇ ਮੇਰੇ ਕੰਮ ਕਈ ਪਏ ਨੇ। ਹਰ ਰੋਜ਼ ਨਾ ਹਫਤਾ ਹੋ ਗਿਆ ਹੁਣ ਮੱਝਾਂ ਬੰਨੀ ਜਾਣ ਨੂੰ, ਕਦੇ ਸਾਢੇ ਛੇ ਵਜੇ ਜਾਂਦੀ ਹਾਂ ਧਾਰਾਂ ਚੋਣ, ਕਦੇ ਸਾਢੇ ਚਾਰ ਜਾਂਦੀ ਹਾਂ, ਕਦੇ ਸਾਢੇ ਪੰਜ ਹੋ ਜਾਂਦੇ ਨੇ ਨਾ, ਮਸਾਂ ਧਾਰਾਂ ਕੱਢਦੀ ਹੈਗੀ। ਅੱਜ ਕੰਮ ਜਿਹਾ ਸੈੱਟ ਹੋਇਆ ਗਾ, ਅੱਜ ਐਂ ਲੱਗਦਾ ਵੀ ਅੱਜ ਮੈਂ ਸਹੀ ਟਾਈਮ ਤੇ ਜਾਊਂਗੀ। ਕੱਲ੍ਹ ਵੀ ਕਵੇਲਾ ਹੋ ਗਿਆ ਸੀਗਾ ਕਿਉਂਕਿ ਕੱਲ੍ਹ ਭਾਜੀ ਵੰਡਣ ਗਏ ਸੀਗੇ ਨਾ ਪਿੰਡ ਦੇ ਵਿੱਚ। ਆ ਕੇ ਫਿਰ ਮੈਂ ਦਾਲ ਸਬਜ਼ੀ ਮੈਂ ਕੁਛ ਨਹੀਂ ਬਣਾਇਆ ਸੀ, ਫਿਰ ਆ ਕੇ ਦਾਲ ਸਬਜ਼ੀ ਨਾ ਸਬਜ਼ੀ ਬਣਾਈ ਤੇ ਸਾਰਾ ਕੱਪੜਾ ਲੀੜਾ ਭਾਂਡਾ ਠੀਕਰ ਕਰਕੇ ਫੇਰ ਬਾਹਰਲੇ ਘਰੇ ਫੇਰ ਬਾਹਰਲੇ ਘਰੇ ਗਈ ਨਾ, ਉਹੀ ਧਾਰਾਂ ਨੂੰ ਫੇਰ ਸਾਢੇ ਚਾਰ ਵੱਜ ਗਏ।
ਹੁਣ ਆਦਤ ਜੀ ਬਣ ਗਈ, ਹੁਣ ਮੈਨੂੰ ਐਂ ਜੇ ਨਹੀਂ ਲੱਗਦਾ। ਪਹਿਲਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਜੇ ਮੱਝਾਂ ਵੀ ਨਹੀਂ ਲੇਟ ਹੋ ਗਈ ਫਿਰ ਮੇਰੀ ਰੋਟੀ ਨੂੰ ਵੇਲਾ ਹੋ ਜੂ। ਹੁਣ ਆਦਤ ਬਣ ਗਈ, ਹੁਣ ਹਰ ਰੋਜ਼ ਰੋਟੀ ਨੂੰ ਲੇਟ ਹੀ ਖਾਂਦੇ ਆਗੇ। ਕਿਉਂ ਜਦੋਂ ਇੰਨਾ ਇੰਨਾ ਹਨੇਰਾ ਹੋ ਜਾਂਦਾ ਸੀ, ਜਦੋਂ ਪੱਕਦੀ ਸੀ ਉਦੋਂ ਪਕਾਉਂਦੇ ਸੀ ਨਾ, ਫਿਰ ਵੀ ਕੀ ਕਰਦੇ ਹੁਣ ਜਦੋਂ ਆਪਦੀ ਕਾਹਲ ਨਾਲ ਕੁਛ ਲੋਟ ਨਹੀਂ ਆਉਂਦਾ ਸੀਗਾ। ਅੱਜ ਲੱਗਦਾ ਵੀ ਅੱਜ ਸਹੀ ਟਾਈਮ ਤੇ ਰੋਟੀ ਲਾ ਕੇ ਖਾ ਲਾਂਗੇ। ਮੈਂ ਦਾਲ ਨੂੰ ਲੂਣ ਮਿਰਚ ਬਾਹਰ ਭੁੱਲੇ ਹੀ। ਨਵੀ ਦੇ ਡੈਡੀ ਤਾਂ ਵਿਚਾਰੇ ਹਜੇ ਪਏ ਨੇਗੇ, ਸਵੇਰ ਦੇ ਪਏ ਨੇਗੇ, ਗੋਲੀਆਂ ਲੈ ਕੇ ਟਿਕੇ ਹੁਣ ਨੇਗੇ। ਦੁਕਾਨ ਦੇ ਨੀ ਕਦੇ ਕਿਸੇ ਦਾ ਫੋਨ ਆ ਗਿਆ, ਕਦੇ ਕਿਸੇ ਦਾ ਫੋਨ ਆ ਗਿਆ ਨਾ। ਹੁਣ ਤੇ ਢਾਈ ਕੁ ਵਜੇ ਹੁਣ ਫੋਨ ਆਉਣੇ ਬੰਦ ਹੋਏ ਨੇ, ਹੁਣ ਸਹੀ ਜਾਂਦਾ। ਆਪਾਂ ਪਾ ਦਿੰਦੇ ਹਾਂ ਲੂਣ ਮਿਰਚ। ਲਓ ਜੀ, ਦਾਲ ਨੂੰ ਤੜਕਾ ਦਿੱਤਾ ਲਾ। ਸਾਰਾ ਤਾਂ ਮੇਰਾ ਮਸਾਲਾ, ਲਸਣ, ਗੰਢਾ ਸਭ ਕੁਝ ਅੱਜ ਬਣਾਇਆ ਗਾ ਨਾ, ਸਾਰਾ ਕੁਝ ਹੀ ਖਤਮ ਹੋਇਆ ਪਿਆ ਸੀਗਾ। ਲੋ ਜੀ, ਹੁਣ ਮੈਂ ਇਹਦੇ ਵਿੱਚ ਪਾ ਦਾਂ ਦਾਲ ਨਾ, ਥੋੜਾ ਜਿਹਾ ਸੇਕ ਲਵਾ ਕੇ ਆਪਾਂ ਮਿਲਦੇ ਆਂ ਫੇਰ, ਕਰਦੇ ਆਂ ਦੂਸਰੇ ਕੰਮ ਧੰਦੇ ਜਿਹੜੇ ਪਏ ਨੇਗੇ। ਹੁਣ ਆਪਾਂ ਪਿਆਉਂਦੇ ਮੱਝਾਂ ਨੂੰ ਪਾਣੀ। ਸ਼ਾਮ ਦਾ ਟਾਈਮ ਹੋ ਗਿਆ, ਹੁਣ ਵੱਜ ਗਏ ਨੇ ਸਾਢੇ ਚਾਰ। ਮਾਸੀ ਗੋਹਾ ਸਿੱਟ ਗਈ, ਪਾਣੀ ਪਿਆ ਕੇ ਧਾਰਾਂ ਕੱਢਦੀ ਹਾਂ ਹੁਣ। ਆ ਜਾ ਵੀ ਤੂੰ ਵੀ ਇੱਧਰ, ਡਿੱਕ ਡੋਲੇ ਜੇ ਖਾਈ ਜਾਂਦੇ ਰਹਿੰਦੇ ਹੋ ਸਾਰਾ ਦਿਨ। ਤੂੰ ਕਿਹੜੀ ਐ? ਤੈਨੂੰ ਇੱਥੇ ਬਹਿ ਹੈ ਨਾ। ਸੁੱਕ ਸਿੱਟਦਾ ਇਹਨਾਂ ਨੂੰ।
ਹੂੰ।
ਪੱਲੀਆਂ ਅੱਜ ਫੇਰ ਨਹੀਂ ਲੱਗੀਆਂ।
ਲਾਉਣੇ ਆ।
ਆਉਂਦਾ ਗਾ?
ਫੋਨ ਕਰਦਾ ਉਹਨੂੰ ਮੈਂ।
ਜੇ ਆ ਜੇ ਵਧੀਆ ਸਮਾਨੀ। ਆ ਜਾ, ਭੱਜਿਆ ਕਰ। ਹਟ ਜਾ, ਤੈਨੂੰ ਕੀ ਕਹਿੰਦਾ ਇਹ? ਇੱਧਰ ਹੋ। ਫੜ। ਡਰਦੇ ਨੂੰ ਸਾਰੇ ਡਰਾਉਂਦੇ ਨੇ। ਇੱਧਰ ਆ ਜਾ। ਹਾਂ। ਉਹਦੀ ਮਾਂ ਦੇਖ ਲੈ ਤੇਰੀ ਕੱਟੀ ਨੂੰ ਲਵੇ ਲਾਉਂਦੀ ਹੁੰਦੀ ਏ, ਦੁੱਧ ਵੀ ਪਿਆਉਂਦੀ ਏ ਵਿਚਾਰੀ, ਤੂੰ ਮਾਰਦੀ ਹੈਗੀ।
ਅੱਜ ਜਦੋਂ ਸਾਰੇ ਘਰ ਨੂੰ ਸੁਰਤ ਆ ਗਈ, ਚਾਰ ਨੂੰ ਵੀ ਸੁਰਤ ਆ ਗਈ, ਸੰਬਰ ਸੂਰਤਾ ਤੇ ਹੋਰ ਵੀ ਸਾਰੇ ਕੰਮ ਨੂੰ ਆਪ ਨੂੰ ਵੀ ਸੁਰਤ ਹੀ ਆ ਗਈ ਘਰੇ ਰਹਿ ਕੇ ਨਾ। ਨਹੀਂ ਸਾਰ ਹੈ ਹਫਤਾ ਹੋ ਗਿਆ ਪੂਰਾ।
ਬਾਹਲੇ ਦਿਨ ਹੋ ਗਏ ਸੀ, ਬਾਹਲੇ ਦਿਨ ਹੋ ਗਏ। ਹੂੰ।
ਕੁਛ ਹਜੇ ਪਹਿਲਾਂ ਵਾਲੇ ਵਿਆਹ ਦਾ ਥਕੇਵਾ ਨਹੀਂ ਲਿਆ ਸੀਗਾ ਤੇ ਐਨੇ ਦੂਜਾ ਆ ਗਿਆ, ਦੂਜੇ ਦਾ ਹਫਤਾ ਹੀ ਹੋ ਗਿਆ ਨਾ।
ਦੇਖ, ਖੋਲ ਕੇ ਦੇਖ ਲਾ ਪੱਲੀ।
ਆ ਤਾਂ ਉਹੀ ਨਹੀਂ ਸੋਨੇ ਜਿਹੜੀ ਆਪਾਂ ਉਦੋਂ ਪਾਈ ਸੀ ਬੋਰੀ 'ਚ
ਹਾਂ, ਉਹੀ ਹੈ ਇਹ ਤਾਂ ਫਿਰ। ਇਹ ਤਾਂ ਇੱਧਰਲੇ ਪਾਸੇ ਪਾਉਣ ਵਾਲੀ ਆ, ਇੱਧਰ ਪੈਂਦੀ ਹੁੰਦੀ ਆ ਇਹ।
ਹੈ,
ਇਹਦੇ ਦਾ ਆਇਆ,
ਇਹ ਤਾਂ ਵੱਡੀ ਹੈ ਖਾਸੀ।
ਹਾਂ ਨਾ, ਖਾਸੀ ਵੱਡੀ ਨਹੀਂ ਹੈਗੀ,
ਹਾਂ,
ਇਹਦਾ ਨਵੀਂ ਜਿਹਾ
ਨਵੀਂ ਆ।
ਨਵਾਂ
ਇਹਦੇ ਉੱਪਰ ਲਿਖਿਆ ਹੋਇਆ ਹੈਗਾ ਸੋਨੀ, ਲਿਖਿਆ ਹੋਇਆ।
ਇਹ ਤਾਂ ਵੱਡੀ ਪੱਲੀ ਲਿਖਿਆ ਹੋਇਆ,
ਵੱਡੀ ਪੱਲੀ ਫਿਰ ਤਾਂ ਨਵੀਂ ਹੈਗੀ, ਉਹਦੇ ਤਾਂ ਮੱਝਾਂ ਵਾਲੀ ਲਿਖਿਆ ਹੋਊਗਾ।
ਉੱਤੇ ਕਰਾਂਗੇ।
ਉੱਤੇ ਚੜਨਾ ਪਊਗਾ। ਚੜ ਜਾਏਗਾ?
ਹਾਂ, ਜਿਹੜੀ ਉਹ ਨੀਲੀ ਜੀ ਹੈ ਨਾ, ਉਹਦੇ ਵਿੱਚ ਹੋਊ।
ਹਾਂ, ਉੱਤੇ ਦੇਖ ਵੀ ਲਿਖਿਆ ਹੋਇਆ, ਡਿੱਗਣਾ ਚਾਹੀਦੀ ਇੱਕ।
ਇਹ ਕਿਹੜਾ
ਹਾਂ, ਇਹ ਦੇਖ ਲਿਖਿਆ, ਲੱਭ ਗਿਆ।
ਵੱਡੀ ਬੱਲੀ
ਮੱਝਾਂ ਵਾਲੀ
ਮੱਝਾਂ ਮੱਝਾਂ ਨਹੀਂ ਲਿਖਿਆ।
ਵੱਡੀ ਪੱਲੀ ਊਂ ਆ।
ਫਿਰ ਆਪਣੇ ਕਰਾਂਗੇ ਥੱਲੇ ਪਾਸਾ।
ਲਓ ਜੀ, ਪੱਲੀਆਂ ਦਾ ਝੋਲਾ ਪੈ ਗਿਆ, ਪੱਲੀਆਂ ਦਾ ਲਾ ਲਿਆ ਢੇਰ।
ਇਹ ਕਿਹੜਾ ਛੋਟੀ ਆ ਪੱਲੀ ਵੀ ਥੱਲੇ ਨੂੰ
ਪਤਾ ਨਹੀਂ ਕੀ ਗੱਲ ਆ, ਇਸ ਸਾਲ ਆਪਣੀਆਂ ਪੱਲੀਆਂ ਉਹ ਹੋ ਜਾਂਦੀਆਂ ਨੇਗੀਆਂ। ਪਰ ਮੱਛਰਦਾਨੀ ਭਾਲਣ ਲੱਗੇ, ਮੱਛਰਦਾਨੀ ਹੋਰ ਹੀ ਪਾਸੇ ਤੁਰੇ ਫਿਰੇ ਮੱਛਰ। ਮੈਂ ਧਾਰਾਂ ਕੱਢ ਕੇ ਕੰਮ ਨਿਬੇੜਤਾ, ਹੁਣ ਮੈਂ ਜਾ ਕੇ ਲੱਗਦੀ ਹੈਗੀ ਰੋਟੀ। ਤੇ ਮੱਝਾਂ ਹਜੇ ਹਜੇ ਮੇਰੀਆਂ ਬੰਨਣ ਵਾਲੀਆਂ ਖੜੀਆਂ ਨੇ, ਕਿਉਂਕਿ ਪੱਲੀਆਂ ਦਾ ਗਾਹ ਪਿਆ ਪਿਆ ਨਾ। ਮੈਂ ਮਸਾਂ ਧਾਰਾਂ ਕੱਢੀਆਂ ਨੇ, ਟੱਪਦੀਆਂ ਸੀ ਜਦੋਂ ਖੜਕਾ ਹੋ ਜਾਂਦਾਗਾ। ਹੁਣ ਲਾ ਕੇ ਪੱਲੀ ਆਪੇ ਬੰਨ ਦੇਣਗੇ, ਨਾਲੇ ਕਰਨਗੇ ਸਾਂਭ ਸਮਈਆ। ਸਾਰੀਆਂ ਬੋਰੀਆਂ 'ਚ ਪਾ ਕੇ ਉਵੇਂ ਸਾਂਭ ਦਿਓ,
ਖਿੱਚ ਕੇ ਲਾ ਇੱਥੇ
ਮੈਥੋਂ ਨਹੀਂ ਪੈਣੇ ਫਿਰ ਸੋਨੀ, ਕੱਲ ਨੂੰ ਤੈਨੂੰ ਹੀ ਕਰਨਾ ਪਊ ਬਈ, ਅੱਜ ਹੀ ਕਰਦੀ। ਚਲੋ ਜੀ, ਸ਼ਾਮ ਹੋ ਗਈ, ਉਹੀ ਟਾਈਮ ਰੋਟੀ ਨੂੰ, ਕਿੰਨੇ ਹੀ ਸੁਨੇਹਾ ਭੱਜ ਲੈ ਨਾ। ਆਪਾਂ ਦੁੱਧ ਵਾ ਸਾਂਭਦੇ ਜਾ ਕੇ, ਸੁੱਕ ਵਗੈਰਾ ਸਿੱਟਤੀ, ਮੈਂ ਸਾਰਾ ਕੰਮ ਕਰਤਾ ਇਧਰੋਂ, ਹੁਣ ਰੋਟੀ ਰਹਿ ਗਈ। ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹਾਂਜੀ, ਰਿਕਵੈਸਟ ਹੈ ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਆਉਣ ਵਾਲੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਆਪਾਂ ਕਰ ਦਿਆਂਗੇ ਕੰਮ ਧੰਦੇ ਸ਼ੁਰੂ, ਕੁਛ ਆਪਾਂ ਕਰ ਲਏ ਨੇ, ਕੁਛ ਰਹਿੰਦੇ ਨੇਗੇ, ਕਿਉਂਕਿ ਸਵੇਰ ਦੇ ਹਜੇ ਸੱਤ ਵਜੇ ਨੇ। ਦੂਸਰਾ ਦਿਨ ਹੈਗਾ। ਆਪਣਾ ਬਲੌਗ ਸੀ ਜਿਹੜਾ ਕੱਲ੍ਹ ਅਧੂਰਾ ਰਹਿ ਗਿਆ ਸੀਗਾ, ਪੂਰਾ ਨਹੀਂ ਕਰ ਸਕੇ ਆਪਾਂ। ਤੇ ਹੁਣ ਮੈਂ ਮੱਝਾਂ ਵੱਲ ਦੁਬਾਰਾ ਫੇਰ ਜਾਂਦੀ ਹੈਗੀ। ਇੱਧਰੋਂ ਮੈਂ ਝਾੜੂ ਪੋਚਾ ਜਿਹੜਾ ਕਰ ਲਿਆ, ਭਾਂਡੇ ਵੀ ਸਾਫ਼ ਕਰਤੇ, ਫਿਰ ਆ ਕੇ ਆਪਾਂ ਬਣਾਵਾਂਗੇ ਰੋਟੀ ਨਾ। ਤੇ ਇੱਧਰ ਮੈਂ ਝਾੜੂ ਲਾ ਕੇ ਬੱਠਲ ਦੇ ਵਿੱਚ ਕੂੜਾ ਪਾ ਲਿਆ, ਹੁਣ ਆਪਾਂ ਇਹ ਚੱਕ ਲੈਂਦੇ ਹੈਗੇ। ਠੰਡ ਹੈ ਜਿਹੜੀ ਵੱਧ ਗਈ ਹੁਣ, ਬਹੁਤ ਜ਼ਿਆਦਾ ਲੱਗਦੀ, ਪਤਾ ਨਹੀਂ ਤਾਂ ਸਰੀਰ 'ਚ ਕੋਈ ਉਹ ਹੈ ਨਾ, ਥੋੜਾ ਜਿਹਾ ਵੀ ਬੁਖਾਰ ਜੇ ਦੀ ਸ਼ਿਕਾਇਤ ਹੈਗੀ ਤਾਂ ਕਰਕੇ ਠੰਡ ਲੱਗਦੀ ਹੈ, ਪਤਾ ਨਹੀਂ ਠੰਡ ਹੋਈਗੀ, ਐ ਨਹੀਂ ਪਤਾ ਲੱਗਦਾ ਹੈਗਾ। ਠੰਡ ਠੰਡ ਹੋਈ ਜਾਂਦੀ ਰਹਿੰਦੀ ਹੈ ਸਾਰਾ ਦਿਨ। ਲਓ ਜੀ, ਹੁਣ ਆਪਾਂ ਆ ਗਏ ਮੱਝਾਂ ਵਾਲੇ ਘਰੇ। ਮੈਂ ਦਿਖਾਉਣੀ ਤੁਹਾਨੂੰ ਪੱਲੀਆਂ ਕਿਸ ਤਰ੍ਹਾਂ ਲਾਈਆਂ ਨੇ। ਮੈਂ ਕੋਲੇ ਨਹੀਂ ਹੈਗੀ ਸੀਗੀ, ਦੂਰੀਆਂ ਬੋਰੀਆਂ ਦੇ ਲਾ ਕੇ ਚੌਰੀਆਂ ਕਰਤੀਆਂ। ਇੰਨੀ ਠੰਡ ਦੱਸ ਕਿੱਥੇ ਹੈਗੀ, ਪਸ਼ੂਆਂ ਨੂੰ ਤਾਂ ਇੰਨੀ ਠੰਡ ਹੁੰਦੀ ਨਹੀਂ ਨਾ, ਪਸ਼ੂ ਸਾਰੇ ਤੜਾਈ ਜਾਂਦੇ ਨੇ। ਹੁਣ ਮੈਂ ਬਾਹਰ ਕੱਢਣੇ ਨੇ, ਮੈਥੋਂ ਇੰਨੀ ਭਾਰੀ ਪੱਲੀ ਚੱਕੀ ਨਹੀਂ ਜਾਂਦੀ ਹੈਗੀ, ਪਤਾ ਨਹੀਂ ਕਿਵੇਂ ਕੁਛ ਕਰਨਗੇ। ਹੁਣ ਲਿਆਉਣੀ ਆ ਬੁਲਾ ਕੇ। ਤੇ ਇੱਧਰ ਮੇਰਾ ਖਲਾਰਾ ਪਾ ਕੇ ਰੱਖਿਆ ਪਿਆ ਹੈਗਾ। ਆਹ ਦੇਖੋ, ਕੱਢ ਕੱਢ ਪੱਲੀਆਂ ਢੇਰ ਲਾਤਾ, ਸਹੀ ਪੱਲੀ ਫੇਰ ਵੀ ਨਹੀਂ ਮਿਲੀ ਹੈਗੀ, ਹੋਰ ਹੀ ਚੱਕ ਚੱਕ ਲਾਤੀਆਂ। ਹੁਣ ਸਮਾਂ ਦੀ ਘੰਟਾ ਡੇਢ ਘੰਟਾ ਮੇਰਾ ਇਹਨਾਂ ਤੇ ਬਰਬਾਦ ਹੋਊਗਾ ਸਾਰੇ, ਕਿਉਂਕਿ ਵੱਡੀ ਪੱਲੀ ਹੈ ਜਿਹੜੀ ਬੋਰੀ ਚ ਪਾਉਣੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ ਨਾ। ਕੇਰਾ ਮਸਾਂ ਸੰਭਾਲੀਆਂ ਸੀਗੀਆਂ। ਅੱਜ ਫਿਰ ਮੈਂ ਇੱਥੇ ਝਾੜੂ ਵੀ ਨਹੀਂ ਲਾਇਆ ਹੈਗਾ। ਇੱਧਰ ਇੱਥੇ ਵੀ ਗਾਹ ਪਾਇਆ ਪਿਆ ਹੈਗਾ। ਹਾਂ, ਸਿੱਟੀਆਂ ਪਈਆਂ ਨੇ ਬੋਰੀਆਂ ਲਾ ਲਾ ਵਿੱਚੋਂ ਪੱਲੀਆਂ ਕੱਢ ਕੱਢ। ਹੁਣ ਭਾਈ ਨੂੰ ਉਡੀਕਦੀ ਹਾਂ ਤਾਂ ਉਹਦੇ ਨਾਲ ਲੱਗ ਕੇ ਸਾਰਾ ਕੁਝ ਕਰਵਾਵਾਂ ਨਾ। ਆਹ ਢੋਲ ਤੇ ਚੜ੍ਹ ਕੇ ਉੱਪਰੋਂ ਸਿਉਂਤੀਆਂ ਸੀਗੀਆਂ। ਬਸ ਐਂ ਕਿਤੇ ਹਵਾ ਨਾ ਬਸ ਅੰਦਰ ਆ ਜੇ, ਨਾਲੇ ਹਜੇ ਆਹ ਮੁੱਗ ਰਹਿੰਦੇ ਅੱਜ ਸਿਲਾਈ ਹੋਣਾ ਹੈਗਾ। ਇੱਧਰ ਕਹਿ ਰਹੀ ਹੈ ਪੱਲੀ, ਉੱਧਰ ਦੂਰੀ, ਉਹ ਦੂਰੀ ਚੱਕਣੀ ਔਖੀ ਹੋ ਜਾਂਦੀ ਹੈ, ਕੈਰੀ ਤਾਂ ਚੱਕੀ ਜਾਂਦੀ ਹੈਗੀ, ਇਹ ਉਲਟ ਲਾਤੀ ਐਤਕੀ, ਪਤਾ ਹੀ ਨਹੀਂ ਲੱਗਾ ਹੈਗਾ ਇਹਨਾਂ ਨੂੰ। ਮੈਂ ਹੋ ਗਿਆ ਔਖਾ ਮੈਨੂੰ ਤਿੰਨ ਚਾਰ ਮਹੀਨੇ, ਮੈਨੂੰ ਹੀ ਪਤਾ ਹੈਗਾ ਹੁਣ ਕਿਵੇਂ ਹੋਊ। ਇੱਧਰ ਮੱਝਾਂ ਤਰਾਈ ਜਾਂਦੀਆਂ ਨੇਗੀਆਂ। ਹੁਣ ਮੈਂ ਪਾਣੀ ਧਾਣੀ ਪਿਲਾਉਣੀ ਇਹਨਾਂ ਨੂੰ। ਅੱਜ ਟੂਟੀ ਵੀ ਨਹੀਂ ਆਈ ਹੈਗੀ, ਦੇਖਦੀ ਹਾਂ ਇਹਦੇ ਵਿੱਚ ਪਾਣੀ ਖੇਲ ਦੇ ਵਿੱਚ ਲੱਗਦਾ ਤਾਂ ਠੀਕ ਜੀ, ਇਹ ਕੋਸਾ ਜਿਹਾ ਲੱਗਦਾ, ਬਾਹਲਾ ਠੰਡਾ ਨਹੀਂ ਹੈਗਾ। ਤੇ ਡਰ ਲੱਗਦਾ ਨਾ ਵੀ ਬਾਹਲਾ ਠੰਡਾ ਪਾਣੀ ਨਾ ਮੱਝਾਂ ਨੂੰ ਪੈ ਜਾਵੇ। ਹਜੇ ਟੂਟੀ ਆਈ ਨਹੀਂ, ਨਹੀਂ ਪਤਾ ਟਾਈਮ ਲਾਵੇ ਟੂਟੀ। ਜੇ ਮੈਂ ਹੁਣ ਖੜ ਗਈ ਦਸ ਪੰਦਰਾਂ ਮਿੰਟ, ਫਿਰ ਮੈਨੂੰ ਸਾਰੇ ਕੰਮ ਨੂੰ ਕਵੇਲਾ ਹੋ ਜਾਂਦਾ ਨਾ, ਕੰਮ ਠੀਕ ਨਹੀਂ ਆਉਂਦੇ ਹੈਗੇ। ਹੁਣ ਮੈਨੂੰ ਮੈਂ ਤਾਂ ਭੱਜ ਭੱਜ ਕੀਤੇ ਸੀਗੇ ਵੀ ਚੱਲ ਮੈਂ ਛੇਤੀ ਛੇਤੀ ਕਰ ਲੂੰਗੀ, ਪਰ ਹੁਣ ਟੂਟੀ ਮੇਰਾ ਕੰਮ ਖੜਾਊਗੀ। ਦੇਖਦੀ ਹਾਂ ਜਾਂ ਫਿਰ ਮੈਂ ਗੋਬਰ ਗੈਸ 'ਚ ਪਾ ਦੂੰਗੀ ਪਾਣੀ, ਐਨੇ ਟੂਟੀ ਨੇ ਆ ਜਾਣਾ। ਚਾਰ ਤਾਂ ਮੈਂ ਕੱਲ੍ਹ ਸਾਰਾ ਸੰਭਰ ਗਈ ਸੀ, ਸੋਹਣਾ ਬਣਾ ਗਈ ਸੀ ਚਾਰ ਵਾਲਾ ਨਾ। ਦੂਸਰੀ ਆਪਾਂ ਸੁੱਕ ਸਿੱਟਣ ਲੱਗ ਗਏ, ਜਿਹੜਾ ਅੰਦਰ ਸੁਕਾਇਆ ਪਿਆ ਹੈਗਾ, ਤੇ ਵਧੀਆ ਵਧੀਆ ਆਪਾਂ ਮੱਝਾਂ ਨੂੰ ਪਾ ਦਿੰਦੇ ਹੈਗੇ। ਇਹਦੀ ਰੋਟੀ ਤਾਂ ਬਣਦੀ ਨਹੀਂ ਹੈਗੀ, ਇਹ ਗੁੱਸਾ ਹੋ ਜਾਂਦਾ। ਲਓ ਜੀ, ਹੁਣ ਆਪਾਂ ਬਣਾਉਣੇ ਆ ਰੋਟੀ। ਮਸ਼ੀਨ ਵੀ ਚਲਾਤੀ, ਸਾਰੇ ਕੰਮ ਹੋ ਗਏ ਨੇ, ਰੋਟੀ ਰਹਿ ਗਈ। ਡਾਲੀ ਵਾਲੇ ਦੁੱਧ ਲੈ ਗਏ?
ਦੋ ਦੋ ਲੈ ਗਏ।
ਕਿਹੜੇ ਕਿਹੜੇ ਲੈ ਗਏ?
ਪਿੰਡ ਵਾਲਾ ਤੇ ਫਤਿਹਗੜ੍ਹ ਸਾਹਿਬ ਵਾਲੇ।
ਮਾਸੀ ਵੀ ਬਾਗੀ,
ਨਾ, ਹਜੇ ਤਾਂ ਉੱਧਰ ਕੋਈ ਨਹੀਂ।
ਫਿਰ ਵੱਡਾ ਗਲਾਸ ਕਿਹਨੂੰ ਪਤਾ?
ਫਤਿਹਗੜ੍ਹ ਸਾਹਿਬ ਵਾਲਿਆਂ ਨੂੰ।
ਉਹ ਉਹ ਤਾਂ ਮਾਸੀ ਦਾ ਸੀ, ਉਹਨਾਂ ਦਾ ਕੱਪ 'ਚ ਪਾਇਆ ਪਿਆ ਸੀਗਾ।
ਚੱਲ ਚੱਲ
ਹੁਣ ਮੈਂ ਮਾਸੀ ਨੂੰ ਹੋਰ ਕੱਢਾਂ, ਉਲਟਾ ਪੁਲਟਾ ਕੰਮ ਹੋ ਗਿਆ। ਚੱਲ, ਫਤਿਹਗੜ੍ਹ ਸਾਹਿਬ ਵਾਲੇ ਲੈ ਗਏ ਆਪਣੇ ਪਿੰਡ ਵਾਲਾ ਨਾ ਕੰਮ।
ਹੂੰ।
ਹੁਣ ਇਹ 'ਚ ਨਿੰਮ ਵਾਲੇਗਾ ਲੂਣ ਲਾਣਾ।
ਅੱਛਾ, ਉਹ ਭੁੱਲ ਗਿਆ ਭਾਈ।
ਕੋਈ ਚੀਜ਼ ਕਿਤੇ ਪਈ ਹੈ, ਕੋਈ ਕਿਤੇ ਪਈ ਹੈ। ਥੋੜਾ ਜਿਹਾ ਪਾ ਦਾਂ ਨਾ।
ਹੂੰ।
ਵਿਆਹ ਦੇ ਕਰਕੇ ਪਲਸਤਰ ਲਹਾਤਾ, ਪੰਦਰਾਂ ਦਿਨਾਂ ਤੋਂ ਹੀ ਮਹੀਨੇ ਦਾ ਲਾਇਆ ਸੀਗਾ, ਉਹਦੇ ਕੱਚਾ ਪਲਸਤਰ ਲਵਾ ਲੈਂਦਾ ਵੀ ਬੂਟ ਪੈਂਦਾ ਹੋ ਜਾਊਗਾ। ਹੁਣ ਬੂਟ ਤਾਂ ਪੈਣ ਲੱਗ ਗਿਆ ਵੀ, ਪਰ ਹਜੇ ਹੁਣ ਰੜਕ ਤਾਂ ਨਹੀਂ ਪੈਂਦੀ।
ਕਦੇ ਕਦੇ ਆ ਪਈ ਜਾਂਦੀ, ਰਾਤ ਪਈ, ਪਤਾ ਨਹੀਂ ਕੀ ਹੋ ਗਿਆ, ਰਾਤ ਪਈ ਨਹੀਂ।
ਗੋਲੀਆਂ
ਗੋਲੀਆਂ ਪਈਆਂ, ਲੈਣੀਆਂ ਨਹੀਂ ਅੱਜ ਲਵਾਂ।
ਗੋਲੀਆਂ ਤਾਂ ਲਈਆਂ ਨਹੀਂ, ਇਹਦੇ ਵਿੱਚ ਗੋਲੀਆਂ ਹੋਰ ਸ਼ੁਰੂ ਹੋ ਗਈਆਂ ਬੁਖਾਰ ਵਾਲੀਆਂ, ਤਾਂ ਹੀ ਫਿਰ ਰੜਕ ਪੈਂਦੀ ਸੀਗੀ ਉਹਨਾਂ।
ਹਾਂ, ਫਿਰ ਉਹਦੇ ਕਰਕੇ ਨਹੀਂ ਲਈਆਂ ਮੈਂ।
ਚਲੋ ਬਈ ਹੁਣ ਮੈਂ ਲੱਗਦੀ ਹਾਂ ਕਿ ਰੋਟੀ ਮਾਸੀ ਵੀ ਆਉਣ ਵਾਲੀ ਹੈ, ਗੋਹਾ ਸਿੱਟ ਕੇ ਪੱਲੀਆਂ ਦਾ ਆਪਣਾ ਨਿਬੜ ਗਿਆ, ਰੱਸੀਆਂ ਹਜੇ ਸੋਨੀ ਵਗ ਗਿਆ ਮੈਨੂੰ ਲੱਗਦਾ, ਕੋਈ ਆ ਗਿਆ ਨਾ।
ਠੀਕ ਆ। ਹੂੰ।
ਲੋ ਜੀ, ਆਪਾਂ ਕੱਚਾ ਪਲਸਤਰ ਵੀ ਲਾਤਾ,
ਗਰਮ ਤਾਂ ਨਹੀਂ?
ਘਰੇ ਹੀ ਡਾਕਟਰ ਬਣ ਜਾਂਦੇ ਆਗੇ। ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਕਦੋਂ ਨਿੰਮ ਲਿਆਂਦਾ। ਮੈਂ ਤਾਂ ਕਹੀ ਜਾਂਦੀ ਸੀ ਵੀ ਡਾਕਟਰ ਦੇ ਜਾ ਕੇ ਖਿਲਾਇਆ ਆਇਓ ਨਾ, ਕਹਿੰਦੇ ਪੈਰ ਸਾਫ਼ ਕਰਨ ਵਾਲਾ ਵੀ ਕਿੰਨੇ ਦਿਨ ਹੋ ਗਏ।
ਹੋਰ।
ਐ ਹੋਇਆ ਪਿਆ ਜਿਵੇਂ ਆਲੂ ਨਹੀਂ ਹੁੰਦਾ ਵਾਲਿਆ ਹੋਇਆ ਨੀਚੇ ਤੋਂ, ਪਤਾ ਤਾਂ ਪਾਣੀ ਪੂਣੀ ਪੈ ਗਿਆ। ਇੰਨਾ ਗਰਮ ਤਾਂ ਹੈ ਨਹੀਂ।
ਨਾ, ਠੀਕ ਆ।
ਨਿੰਮ ਨਾਲ ਲੇਸਤਾ, ਹੁਣ ਧੋ ਕੇ ਦੁਬਾਰਾ ਫੇਰ ਡਾਕਟਰ ਕੋਲੇ। ਇੱਥੇ ਕੀ ਲੱਗਿਆ ਹੋਇਆ?
ਕੁਛ ਨਹੀਂ।
ਮਾਸ ਜਾਗਾ
ਮੈਂ ਤੇ ਮੈਂ ਰੂੰ ਜੀ ਲੰਬੜੀ ਪਈ ਦੀ ਪਲਾਸਟਰ ਵਾਲੀ।
ਨਾ, ਰੂ ਨਹੀਂ ਹੈਗੀ। ਚੱਕੋ,
ਚੇ
ਲੈ ਲਵੇਟ ਲਓ ਹੁਣ ਇਹਨੂੰ।
ਮਤਲਬ ਇਤਨਾ ਨਹੀਂ, ਬਸ ਸਾਫ਼ ਕਰਕੇ ਮੈਂ ਜਰਾ ਬੂਟ ਪਾ ਕੇ ਉਹਦੇ ਕੋਲ ਵਗ ਜਾਂਦਾ ਡਾਕਟਰ ਕੋਲ।
ਜਿਹੜਾ ਸਮਾਨ ਲਿਆਉਣਾ ਉਹ ਵੀ ਲੈ ਆਇਓ, ਸੌਦਾ ਖਤਮ ਹੋਇਆ ਪਿਆ ਹੈਗਾ।
ਕੋਈ ਨਾ।
ਇੰਨੀ ਸੇਵਾ ਬੁੜੀਆਂ ਦੀ ਕਰਦਾ ਹੋਊਗਾ ਕੋਈ, ਜਿੰਨੇ ਬੁੜੀਆਂ ਬੰਦੇ ਦੀ ਕਰਦੀਆਂ ਨੇਗੀਆਂ।
ਅੱਛਾ।
ਨਾਲੇ ਮਿੰਟ ਚ ਲਾ ਦੇਣੇ।
ਸੇਵਾ ਨਾ, ਇਹ ਸੇਵਾ ਸੇਵਾ ਹੋ ਰਹੀ ਹੈ ਇਹ।
ਅੱਜ ਨਿੰਮੀ ਲਿਆ ਕੇ ਪਾਣੀ ਚ, ਹੋਰ ਕੀ ਸੇਵਾ ਹੀ ਹੈ ਇਹ। ਹਾਂ ਹੋਰ
ਆਹ ਉਂਗਲਾਂ ਦੇ ਵਿਚਾਲੋਂ ਦੇ ਸਮਾਰ ਕੇ ਸਾਫ਼ ਕਰਦੀਆਂ, ਆਹ ਉਂਗਲਾਂ ਦੇ ਵਿਚਾਲੇ ਵਾਲਾ ਖਰਾਬ ਹੋਇਆ ਤੀ ਚੀੜੀਆ ਕਰਕੇ।
ਸਿਕੰਦਰ ਦਾ ਵਿਚਾਰਾ ਗਾਲਾਂ ਦਿੰਦਾ ਨਾ, ਤੁਸੀਂ ਰੈਸਟ ਨਹੀਂ ਕਰਦੇ, ਤੁਸੀਂ ਐਂ ਨਹੀਂ ਕਰਦੇ। ਹੁਣ ਕਰੀਏ ਕੀ ਭਰਾਵਾ।
ਸੋਜ ਹੈ ਨਹੀਂ ਕਿ ਹੈਗੀ ਆ ਮਾੜੀ ਮੋਟੀ?
ਲੱਗਦੀ ਤਾਂ ਹੈ ਨੀ ਗੀ, ਠੀਕ ਲੱਗਦਾ ਗਾ।
ਹਨਾ, ਦੋਨੇ ਵਾਰ ਇੱਕੋ ਜੀ ਨੇ। ਠੀਕ ਆ।
ਹੁਣ ਤਾਂ ਠੀਕ ਲੱਗਦਾ ਗਾ।
ਹੁਣ ਨਹੀਂ।
ਗੋਲੀਆਂ ਤਾਂ ਹਜੇ ਖਾਣੀਆਂ ਪੈਣਗੀਆਂ, ਫਿਰ ਅਟਕ ਤਾਂ ਫੇਰ ਹੀ ਹਟੂ।
ਹਾਂ, ਦੁਖਦਾ ਹਜੇ।
ਦੁਖੂਗਾ।
ਥੱਲੇ ਤਾਂ ਲੱਗਦਾ ਨਹੀਂ।
ਡਾਕਟਰ ਕਹਿੰਦਾ ਦੋ ਇਹਦਾ ਆ ਚੀਜ਼ ਆ ਗਈ ਕਿਨਾਰਾ ਉੱਪਰ ਚੱਕੀ, ਇੱਥੋਂ ਆ ਕਿਨਾਰਾ ਟੁੱਟਿਆ ਗਾ।
ਹਾਂ
ਕਿਨਾਰਾ ਤਾਂ ਕਹਿੰਦਾ ਕਦੋਂ ਵੀ ਉਹ ਹੋ ਸਕਦਾ ਦੁਬਾਰੇ, ਜੇ ਇਹ ਉਹ ਹੋ ਜੇ ਮਾੜਾ ਮੋਟਾ ਵਜਨ ਵੱਧਾ ਆ ਗਿਆ ਜਾਂ ਇੱਧਰ ਉੱਧਰ ਟੇਢਾ ਹੋ ਗਿਆ, ਵੀ ਇਹ ਐ ਨਹੀਂ ਹੁੰਦਾ ਹੈਗਾ ਵੀ ਤੁਸੀਂ ਕਹੋ ਵੀ ਹੁਣ ਠੀਕ ਹੈ ਮਹੀਨੇ ਵੀਹ ਦਿਨ ਚ ਨਾ। ਕਹਿੰਦਾ ਦੋ ਸਾਲ ਤੱਕ ਇਹਦਾ ਇਸ ਤਰ੍ਹਾਂ ਹੀ ਤਕਲੀਫ ਰਹੂਗੀ।
ਹਾਂ,
ਇੰਨਾ ਮਹਾ ਕਿੱਥੇ
ਇਹਦਾ ਦੋ ਮਿੰਟ ਨਹੀਂ ਇਹਦੇ ਸਾਥੋਂ ਕੱਟਿਆ ਜਾਂਦਾ।
ਹੋਰ
ਚਲੋ।
ਕਿਨਾਰਾ ਕਰਕੇ ਜੇ ਪੈਰ ਕਿਤੋਂ ਹੋਰ ਹੋਵੇ, ਕਹਿੰਦੇ ਉਹ ਤਾਂ ਸੈੱਟ ਹੋ ਜਾਂਦਾ। ਮੈਂ ਤੁਹਾਡੇ ਖੜ ਜਾ ਜਰਾਬਾਂ ਲਿਆਉਣੀ ਆ।
ਬਸ ਆਹ ਤੇ ਪਿਆ ਸਾਰਾ ਕੁਛ।
ਮੈਨੂੰ ਪਤਾ ਤੁਸੀਂ ਇਹ ਤੇ ਪੈਰ ਰੱਖੋਗੇ। ਲੋਈ ਮੇਰਾ ਕੰਮ ਧੰਦਾ ਹੈ ਸਾਰਾ ਪਿਆ ਸਾਫ ਸਫਾਈ ਦਾ। ਪਹਿਲੀ ਪੈਰ ਖੋਲ ਕੇ ਬਹਿ ਗਏ ਪਾਣੀ ਪਾ ਕੇ, ਪਾਣੀ ਠੰਡਾ ਹੁੰਦਾ ਸੀਗਾ। ਹਾਰ ਕੇ ਪਹਿਲਾਂ ਉਹਨਾਂ ਮੈਂ ਕਿਹਾ ਚੱਲ ਸਾਫ਼ ਕਰ ਦਿੰਨੇ, ਇਕੱਲੇ ਜਾਣ ਤੋਂ ਹੁੰਦਾ ਨਹੀਂ, ਆਪਦੇ ਆਪ ਤੋਂ ਹੁੰਦਾ ਨਹੀਂ ਹੈਗਾ।
ਪਹਿਲਾਂ ਬੂਟ ਪਾਉਣੇ ਸੀ।
ਉਵੇਂ ਹੀ ਛੱਡ ਕੇ ਜੇ ਮੈਂ ਨਾ ਲੱਗਦੀ ਫਿਰ ਕਹਿੰਦੇ ਨੇ ਕੋਈ ਕੁਛ ਕਰਦਾ ਨਹੀਂ ਹੈਗਾ ਮੇਰਾ। ਪਹਿਲਾਂ ਮੈਂ ਪਾਣੀ ਆਪੇ ਵਾਲਿਆ। ਆਹ ਸਬਜ਼ੀ ਵਾਲਾ ਭਾਈ ਤਾਂ ਨਹੀਂ ਹੈਗਾ।
ਮੈਂ ਜਾਣਾ
ਹੋ ਗਏ ਤੁਰਦੇ? ਤੁਰ ਕੇ ਦੇਖੋ,
ਆ ਅੱਡੀ ਦਾ ਲਾ ਉਹ ਲੱਗਦਾ ਨਹੀਂ, ਪੰਜਾ ਨਹੀਂ ਲੱਗਦਾ।
ਲੱਗਦਾ ਨਹੀਂ
ਨਾ, ਦੁਖਦਾ, ਪੂਰਾ ਦੁਖਦਾ।
ਆ।
ਆਹ ਨਹੀਂ ਲੱਗਦਾ।
ਹਾਏ, ਜਾਂ ਬਣਾਇਓ ਭਾਜੋ।
ਦੇਖਦਾ ਜਾਣਾ ਉਹਦੇ ਕੋਲ ਨੂੰ।
ਹੁਣ ਦੇਖੋ ਮੇਰਾ ਘਰੇ ਗੰਦ ਰਸੋਈ 'ਚ, ਹੁਣ ਮੈਂ ਸਾਰਾ ਸਾਫ ਸਫਾਈਆ ਕਰਦੀ ਹੈਗੀ। ਚਲੋ ਜੀ, ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿਸ ਤਰ੍ਹਾਂ ਦਾ ਲੱਗਿਆ। ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਕੱਲ ਨੂੰ ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।